ਵਿਦੇਸ਼ਾਂ ਦੀ ਧਰਤੀ ਤੇ ਵੀ ਬਹੁਤ ਸਾਰੇ ਪੰਜਾਬੀ ਨੌਜਵਾਨ ਸਫਲਤਾ ਦੀਆਂ ਕਹਾਣੀਆਂ ਲਿਖ ਚੁੱਕੇ ਨੇ ਤੇ ਅਜਿਹੀ ਇੱਕ ਪੰਜਾਬ ਦੀ ਧੀ ਆਸਟ੍ਰੇਲੀਆ ਦੀ ਧਰਤੀ ਤੇ ਜਾ ਕੇ ਆਪਣੀ ਕਾਬਲੀਅਤ ਦੀ ਬਦੌਲਤ ਆਸਟ੍ਰੇਲੀਅਨ ਆਰਮੀ ਵਿੱਚ ਲੈਫਟੀਨੈਂਟ ਦੇ ਅਹੁਦੇ ਤੇ ਜਾ ਪਹੁੰਚੀ ਹੈ। ਤੇ ਦੱਸ ਦਈਏ, ਗੁਰਦਾਸਪੁਰ ਦੇ ਨਜ਼ਦੀਕੀ ਨਵਾਂ ਪਿੰਡ ਬਹਾਦਰ ਦੀ ਰਹਿਣ ਵਾਲੀ ਗੁਰਪ੍ਰੀਤ ਆਪਣੇ ਤਾਏ ਜੀ ਕੋਲ 2014 ਵਿੱਚ ਸੈਨਿਕ ਸਕੂਲ ਗੁਰਦਾਸਪੁਰ ਵਿੱਚ 12ਵੀਂ ਕਰਨ ਤੋਂ ਬਾਅਦ ਆਸਟ੍ਰੇਲੀਆ ਚਲੀ ਗਈ ਸੀ ਤੇ ਉੱਥੇ ਹੀ ਉਸਨੇ ਅਕਾਊਂਟਸ ਵਿੱਚ ਜਿਹੜੀ ਹੈ ਗ੍ਰੈਜੂਏਸ਼ਨ ਕੀਤੀ ਸੀ, ਪਰ ਫੌਜੀ ਪਿਤਾ ਦੀ ਧੀ ਹੋਣ ਕਾਰਨ ਉਸ ਦਾ ਸੁਪਨਾ ਫੌਜ ਵਿੱਚ ਜਾਣ ਦਾ ਹੀ ਸੀ ਤੇ ਗ੍ਰੈਜੂਏਸ਼ਨ ਕਰਨ ਤੋਂ ਬਾਅਦ ਉਹ ਆਸਟ੍ਰੇਲੀਅਨ ਆਰਮੀ ਦੇ ਵਿੱਚ ਕਲਰਕ ਦੇ ਤੌਰ ਤੇ ਜਿਹੜੀ ਹੈ ਭਰਤੀ ਹੋਈ ਸੀ ਤੇ ਆਪਣੀ ਕਾਬਲੀਅਤ ਦੇ ਬਦੌਲਤ 4 ਸਾਲਾਂ ਦੇ ਵਿੱਚ ਹੀ ਟੈਸਟ ਪਾਸ ਕਰਕੇ ਲੈਫਟੀਨੈਂਟ ਬਣ ਗਈ ਹੈ। ਤੇ ਉਸ ਦੀ ਇਹ ਸਫਲਤਾ ਦੇ ਸਦਕੇ ਪਿੰਡ ਵਿੱਚ ਜਿਹੜੇ ਨੇ ਉਹ ਰਹਿਣ ਵਾਲੇ ਉਸ ਦੇ ਪਰਿਵਾਰ ਸਮੇਤ ਪੂਰੇ ਪਿੰਡ ਨੂੰ ਮਾਣ ਮਹਿਸੂਸ ਹੋ ਰਿਹਾ ਹੈ ਤੇ ਸਰਪੰਚ ਸਮੇਤ ਪੂਰੀ ਪੰਚਾਇਤ ਅਤੇ ਪਿੰਡ ਦੇ ਲੋਕ ਉਸ ਦੇ ਪਰਿਵਾਰ ਨੂੰ ਵਧਾਈਆਂ ਦੇ ਰਹੇ ਨੇ। ਉੱਥੇ ਹੀ ਪਿੰਡ ਦੇ ਪੰਚ ਅਤੇ ਨੌਜਵਾਨ ਸੱਭਿਆਚਾਰਕ ਕਲੱਬ ਵੱਲੋਂ ਪਿੰਡ ਆਉਣ ਤੇ ਇਸ ਪੰਜਾਬੀ ਧੀ ਦਾ ਜਿਹੜਾ ਹੈ, ਪੰਜਾਬ ਦੀ ਧੀ ਗੁਰਪ੍ਰੀਤ ਨੂੰ ਜਿਹੜਾ ਹੈ ਸਨਮਾਨਿਤ ਕਰਨ ਦੀ ਘੋਸ਼ਣਾ ਵੀ ਜਿਹੜੀ ਹੈ ਉਹ ਕੀਤੀ ਹੈ। ਤੇ ਆਓ ਗੱਲਬਾਤ ਕਰਦੇ ਹਾਂ ਗੁਰਪ੍ਰੀਤ ਦੇ ਤਾਇਆ ਬਲਬੀਰ ਸਿੰਘ ਤੇ ਪਿੰਡ ਦੇ ਸਰਪੰਚ ਅਤੇ ਪੰਚਾਂ ਦੇ ਨਾਲ।
ਗੁੜੀਆ ਜਿਹੜੀ ਗਈ ਆ, ਉਹ ਗੁਰਪ੍ਰੀਤ ਕੌਰ, ਇੱਥੋਂ ਪਲੱਸ 2 ਕਰਕੇ 2014 ਚ ਬਾਹਰ ਆਸਟ੍ਰੇਲੀਆ ਚਲੀ ਗਈ ਕੁੜੀ। ਆਈਲੈਟਸ ਕਰਕੇ ਗਈ ਹੈ ਅਤੇ ਉੱਥੇ ਸਟੱਡੀ ਕੀਤੀ ਹੈ ਅਤੇ ਸਟੱਡੀ ਕਰਕੇ ਹੀ ਉਹ ਕੁੜੀ ਲੈਫਟੀਨੈਂਟ ਬਣੀ ਆ। ਅਤੇ ਸਾਡੇ ਪਿੰਡ ਦਾ ਅਤੇ ਡਿਸਟ੍ਰਿਕਟ ਦਾ ਅਤੇ ਸਾਡੇ ਪੂਰੇ ਪੰਜਾਬ ਦਾ ਬੜੀ ਖੁਸ਼ੀ ਵਾਲੀ ਗੱਲ ਆ ਕਿ ਜਿਹੜਾ ਨਾਂ ਰੋਸ਼ਨ ਕੀਤਾ ਹੈ। ਨੇਚਰ ਬਹੁਤ ਹੀ ਵਧੀਆ ਕੁੜੀ ਦੀ। ਦੋ ਹੀ ਭੈਣ ਭਰਾ ਸੀ, ਸਾਡੇ ਲਾਗੇ ਰਹੇ ਨੇ, ਸਾਡੇ ਬਿਲਕੁਲ ਘਰ ਦੇ ਨਜ਼ਦੀਕ ਹੀ ਰਹਿੰਦੇ ਰਹੇ ਆ, ਇੱਥੇ ਖੇਡਦੇ ਰਹੇ ਆ। ਬਿਲਕੁਲ ਬਹੁਤ ਵਧੀਆ ਨੇਚਰ ਸੀ ਅਤੇ ਬੜੀ ਅੱਛੀ ਲੜਕੀ ਸੀ। ਸਾਡੇ ਵਾਸਤੇ, ਸਾਡੀ ਪੂਰੀ ਪੰਚਾਇਤ ਵਾਸਤੇ ਅਤੇ ਪੂਰੇ ਪਿੰਡ ਵਾਸਤੇ ਬੜੀ ਖੁਸ਼ੀ ਦੀ ਗੱਲ ਹੈ।
ਮੈਂਬਰ ਪੰਚਾਇਤ। ਤੇ ਬਹੁਤ ਮਾਣ ਵਾਲੀ ਗੱਲ ਹੈ, ਸਾਡੇ ਪਿੰਡ ਦੀ ਬੇਟੀ ਗੁਰਪ੍ਰੀਤ ਕੌਰ ਨੇ ਸਾਡੇ ਪਿੰਡ ਦਾ ਨਾਂ ਅਤੇ ਪੰਜਾਬ ਦਾ ਅਤੇ ਪੂਰੇ ਇੰਡੀਆ ਦਾ ਨਾਂ ਬਹੁਤ ਰੋਸ਼ਨ ਕੀਤਾ ਹੈ। ਬੜੀ ਮਾਣ ਵਾਲੀ ਗੱਲ ਹੈ। ਅਤੇ ਸ਼ਹੀਦ ਬੀਬੀ ਸੁੰਦਰ ਜੀ NRI youth club ਵੱਲੋਂ ਪਰਿਵਾਰ ਨੂੰ ਅਤੇ ਬੇਟੀ ਗੁਰਪ੍ਰੀਤ ਕੌਰ ਨੂੰ ਲੱਖ ਲੱਖ ਵਧਾਈ। ਅਤੇ ਕਲੱਬ ਵੱਲੋਂ ਉਹਨਾਂ ਦੇ ਆਉਣ 'ਤੇ ਉਹਨਾਂ ਨੂੰ ਸਨਮਾਨਿਤ ਵੀ ਕੀਤਾ ਜਾਏਗਾ।
ਜਦੋਂ ਇਹੋ ਜਿਹੀਆਂ ਮਤਲਬ ਅਚੀਵਮੈਂਟ ਹੁੰਦੀ ਹੈ ਕਿਸੇ ਹੋਣਹਾਰ ਯੂਥ ਵੱਲੋਂ ਤੇ ਖੁਸ਼ੀ ਹੁੰਦੀ ਹੈ, ਕੀ ਕਹਿਣਾ ਚਾਹੋਗੇ ਯੂਥ ਨੂੰ, ਕੀ ਮੈਸੇਜ ਦੇਣਾ ਚਾਹੋਗੇ?
ਯੂਥ ਨੂੰ ਇਹ ਮੈਸੇਜ ਹੈ ਜੀ, ਜਿਸ ਤਰ੍ਹਾਂ ਸਾਡੀ ਇਹ ਬੇਟੀ ਪੜ੍ਹ ਲਿਖ ਕੇ ਬਾਹਰ ਗਈ ਅਤੇ ਇਹਨਾਂ ਨੇ ਜੋ ਉਹਨਾਂ ਦਾ ਸੁਪਨਾ ਸੀ ਆਰਮੀ ਦਾ, ਉਹ ਇਹਨਾਂ ਨੇ ਪੂਰਾ ਕੀਤਾ। ਜਦ ਪੜ੍ਹ ਲਿਖ ਕੇ ਜਾਓਗੇ, ਉੱਥੇ ਵੱਡੀਆਂ ਕੁਰਸੀਆਂ 'ਤੇ ਬੈਠੋਗੇ ਅਤੇ ਦੇਸ਼ ਅਤੇ ਦੁਨੀਆ ਦਾ ਨਾਂ ਰੋਸ਼ਨ ਕਰੋਗੇ ਤਾਂ ਬਹੁਤ ਵਧੀਆ ਗੱਲ ਹੈ। ਅਤੇ ਜੇ ਇੱਥੋਂ ਪੈਲੀਆਂ ਵੇਚ ਕੇ ਉੱਥੇ ਜਾ ਕੇ ਦਿਹਾੜੀ ਹੀ ਕਰਨੀ ਹੈ, ਫਿਰ ਇੱਥੇ ਹੀ ਬਹੁਤ ਕੁਛ ਹੈ, ਕੋਈ ਜਾਣ ਦਾ ਫਾਇਦਾ ਨਹੀਂ ਹੈ। ਫਿਰ ਬਹੁਤ ਮਾਣ ਵਾਲੀ ਗੱਲ ਹੈ ਸਾਡੇ ਪਿੰਡ ਵਾਸਤੇ ਅਤੇ ਵੱਡੀ ਗੱਲ ਵੀ ਸਾਡੇ ਜ਼ਿਲ੍ਹੇ ਦਾ ਗੁਰਦਾਸਪੁਰ ਦਾ ਨਾਂ ਰੋਸ਼ਨ ਕੀਤਾ ਹੈ, ਬਹੁਤ ਹੀ ਮਾਣ ਵਾਲੀ ਗੱਲ ਹੈ।
ਜੋ ਬੇਟੀ ਹੈ, ਇਹ ਮੇਰੀ ਭਤੀਜੀ ਲੱਗਦੀ, ਮੈਂ ਤਾਇਆ ਲੱਗਦਾ ਉਹਦਾ।
ਕਿੱਦਾਂ ਦਾ ਲੱਗ ਰਿਹਾ ਅੱਜ ਲੈਫਟੀਨੈਂਟ ਬਣ ਕੇ?
ਬਹੁਤ ਖੁਸ਼ੀ, ਬਹੁਤ ਮਾਣ ਵਾਲੀ ਗੱਲ ਹੈ, ਬਹੁਤ ਜ਼ਿਆਦਾ।
ਪੂਰੀ ਪੰਚਾਇਤ, ਪਿੰਡ ਵਾਸੀ ਵਧਾਈ ਦੇਣ ਆਏ ਆ।
ਸਾਰੇ ਸਾਰੇ ਬੜੀ ਖੁਸ਼ੀ, ਸਾਰਾ ਪਿੰਡ ਹੀ ਬਹੁਤ ਖੁਸ਼ੀ ਮਨਾ ਰਿਹਾ, ਸਾਰਾ ਇਲਾਕਾ, ਪਿੰਡ ਨਹੀਂ, ਪੂਰਾ ਇਲਾਕਾ ਹੀ ਮਨਾ ਰਿਹਾ, ਬਹੁਤ ਜ਼ਿਆਦਾ ਖੁਸ਼ੀ।
ਲੜਕੀ ਬਾਰੇ ਦੱਸ ਦਿਓ ਕਿ ਕਿੱਦਾਂ ਉਹਦਾ ਸਫ਼ਰ ਸ਼ੁਰੂ ਹੋਇਆ, ਕਦੋਂ ਗਈ ਸੀ ਤੇ ਕਿੱਦਾਂ ਕਿੱਦਾਂ ਅੱਗੇ ਵਧੀ ਹੈ?
ਇਹ 14 ਚ ਗਈ ਸੀ ਬਾਹਰ। ਇਹ ਪਹਿਲਾਂ ਇਹ ਪੁਲ ਤਿਬੜੀ ਆਰਮੀ ਸਕੂਲ ਚ ਪੜ੍ਹਦੀ ਸੀ। 14 ਵਿੱਚ ਇਹਨੇ ਪਲੱਸ 2 ਕਰਕੇ ਉਹ ਆਈਲੈਟ ਕਰਕੇ ਤੇ ਮੈਂ ਉੱਥੇ ਹੀ ਆਸਟ੍ਰੇਲੀਆ 'ਚ ਰਹਿੰਦਾ ਸੀ, ਇਹ ਮੇਰੇ ਕੋਲ ਗਈ ਸੀ ਉੱਥੇ। ਸਟਾਰਟਿੰਗ ਇਹਨਾਂ ਦੀ ਅਕਾਊਂਟੈਂਟ ਦੀ ਪੜ੍ਹਾਈ, ਅਕਾਊਂਟੈਂਟ ਕਰਕੇ ਤੇ ਇਹਨਾਂ ਨੇ ਉੱਥੇ ਦੀ ਪਰਮਾਨੈਂਟ ਰੈਜ਼ੀਡੈਂਸੀ ਲਈ ਉੱਥੇ।
ਤੇ ਆਰਮੀ ਦਾ ਰੁਝਾਨ ਕਿੱਦਾਂ ਬਣਿਆ?
ਫਿਰ ਇੱਥੋਂ ਤੱਕ ਕਿੱਦਾਂ ਸਫ਼ਰ ਰਿਹਾ?
ਤੇ ਉਹ ਐਕਚੁਅਲੀ ਉਹਦਾ ਡ੍ਰੀਮ ਹੀ ਆਰਮੀ ਦਾ ਸੀ, ਸਟਾਰਟਿੰਗ ਛੋਟੀ ਹੁੰਦੀ ਡ੍ਰੀਮ ਸੀ।
ਕਾਰਨ?
ਕਾਰਨ ਹੀ ਉਹਦਾ ਡੈਡੀ ਆਰਮੀ 'ਚ ਸੀ, ਜਿਹਨਾਂ ਦੀ ਡੈਥ ਹੋ ਗਈ ਸੀ, ਤੇ ਉਹਦਾ ਕਹਿੰਦਾ ਮੈਂ ਵੀ ਆਰਮੀ 'ਚ ਹੀ ਜਾਣਾ। ਤੇ ਉਹਦਾ ਬੇਟੀ ਨਾਲ ਤਾਂ ਤੁਹਾਨੂੰ ਪਤਾ ਸਾਰਿਆਂ ਦਾ ਬਹੁਤ ਜ਼ਿਆਦਾ ਪਿਆਰ ਹੁੰਦਾ ਨਾ, ਉਹਦਾ ਬਹੁਤ ਜ਼ਿਆਦਾ ਪਿਆਰ ਸੀ ਬੇਟੀ ਨਾਲ।
ਫਾਦਰ ਦੀ ਨੌਕਰੀ ਕਿੰਨੀ ਦੇਰ ਦੀ ਸੀ ਆਰਮੀ 'ਚ?
ਉਹਦੀ ਤਕਰੀਬਨ 20 ਸਾਲ ਦੀ ਨੌਕਰੀ ਕਰਕੇ।
ਕਿਹੜੀ ਪੋਸਟ ਤੇ ਸੀ?
ਹੌਲਦਾਰ, ਹੌਲਦਾਰ।
ਰਿਟਾਇਰ ਹੌਲਦਾਰ ਤੋਂ ਹੋਏ?
ਹੌਲਦਾਰ ਰਿਟਾਇਰ ਹੋਏ।
ਤੇ ਇੱਥੋਂ ਤੱਕ ਪੁੱਜੀ ਜਿਸ ਲਈ ਲੜਕੀ, ਕਿਹਦਾ ਕਿਹਦਾ ਸਹਿਯੋਗ ਰਿਹਾ ਉਹਨੂੰ ਉੱਥੇ? ਉੱਥੇ
ਮੈਂ ਸਭ ਤੋਂ ਜ਼ਿਆਦਾ ਸਹਿਯੋਗ ਤਾਂ ਮਾਤਾ ਦਾ ਹੀ ਹੁੰਦਾ, ਜਿਹਦੇ ਮਾਤਾ ਨੇ ਬਹੁਤ ਜ਼ਿਆਦਾ ਉਹਨਾਂ ਨੂੰ ਬਹੁਤ ਚੰਗੇ ਗੁਣ ਦਿੱਤੇ ਹੁੰਦੇ ਨੇ, ਮਾਤਾ ਦਾ ਜ਼ਿਆਦਾ ਸਹਿਯੋਗ ਹੁੰਦਾ।
ਉੱਥੇ ਵੀ ਆਸਟ੍ਰੇਲੀਆ 'ਚ ਵੀ ਉਹਨਾਂ ਦੀ ਕੋਈ ਸਪੋਰਟ ਹੈਗੀ ਹੈ?
ਉੱਥੇ ਮੈਂ ਐਕਚੁਅਲੀ ਰਹਿੰਦਾ ਆਸਟ੍ਰੇਲੀਆ 'ਚ ਹੀ, ਤੇ ਉਹ ਫਿਰ ਮੈਂ ਆਪਣੇ ਕੋਲ ਬੁਲਾਇਆ, ਮੈਂ ਪਰਿਵਾਰ ਦੇ ਮੈਂ ਉਹਨਾਂ ਨੂੰ ਬੁਲਾਇਆ, ਮੇਰੇ ਹੋਰ ਵੀ ਜਿਹੜੇ ਸੀ ਨਾ ਮੇਰੇ ਭਤੀਜੇ ਵਗੈਰਾ ਹੋਰ ਜਿਹੜੇ ਜਿਹੜੇ ਨੇ ਆਈਲੈਟ ਕੀਤੀ 12 ਪਾਸ ਕਰਕੇ, ਤੇ ਉਹ ਮੈਂ ਸਾਰਿਆਂ ਨੂੰ ਕਿ ਆ ਜਾਓ। ਇਸ ਟਾਈਮ ਫੈਮਿਲੀ ਜਿਹੜੀ ਹੈ ਨਾ ਜੁਆਇੰਟ ਫੈਮਿਲੀ ਹੈ। ਅਸੀਂ ਤਿੰਨ ਭਰਾ, ਇੱਕ ਦਿੱਲੀ ਰਹਿੰਦਾ, ਉਹਦਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਮੇਰਾ ਬੇਟਾ ਵੀ ਆਸਟ੍ਰੇਲੀਆ 'ਚ ਹੈ, ਸਿਟੀਜ਼ਨ ਹੈ, ਤੇ ਇਹ ਵੀ ਦੋਨੇ ਭਰਾ ਤੇ ਭੈਣ ਦੋਨੇ ਉੱਥੇ ਆਸਟ੍ਰੇਲੀਆ ਵਿੱਚ ਹੈ। ਹੋਰ ਵੀ ਸਾਡੇ ਮੇਰੇ ਹੋਰ ਮੇਰੇ ਚਾਚੇ ਦਾ ਬੇਟਾ ਇੱਕ, ਉਹਦਾ ਬੇਟਾ ਵੀ ਅੱਗੇ ਆਸਟ੍ਰੇਲੀਆ 'ਚ ਹੈ, ਉਹ ਏਅਰ ਫੋਰਸ 'ਚ ਹੈ।
ਲੈਫਟੀਨੈਂਟ ਦੀ ਪੋਸਟ ਛੋਟੀ ਨਹੀਂ ਹੁੰਦੀ, ਲੇਕਿਨ ਲੜਕੀ ਦਾ ਸੁਪਨਾ ਇੱਥੋਂ ਤੱਕ ਹੀ ਹੈ ਕਿ ਉਹ ਅੱਗੇ ਵਧਣ ਲਈ, ਹੋਰ ਅੱਗੇ ਵਧਣ ਲਈ ਕੁਝ ਕਰ ਰਹੀ ਹੈ?
ਨਹੀਂ ਨਹੀਂ, ਉਹ ਅੱਗੇ ਵੱਡੇ ਅਫਸਰ ਬਣੇਗੀ, ਬ੍ਰਿਗੇਡੀਅਰ ਜਨਰਲ ਤੱਕ ਜਾਏਗੀ, ਇੰਟੈਲੀਜੈਂਟ ਹੈ, ਜਾਏਗੀ ਅੱਗੇ।